ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ। ਆਪਾਂ ਪਹਿਲਾਂ ਵੀ ਤੁਹਾਡੇ ਨਾਲ ਸਬਜ਼ੀਆਂ ਦੀਆਂ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਹਾਂ ਜੀ, ਅੱਗੇ ਵੀ ਕਰਦੇ ਰਹਾਂਗੇ। ਜੇਕਰ ਤੁਸੀਂ ਹਾਲੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਨਾਲ ਹੀ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾਓ ਜੀ, ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੁਹਾਡੇ ਨਾਲ ਆਰਗੈਨਿਕ ਤਰੀਕੇ ਦੀ ਗੱਲ ਕਰਾਂਗੇ ਜੀ ਕਿ ਆਰਗੈਨਿਕ ਤਰੀਕੇ ਨਾਲ ਆਪਾਂ ਕਿਸ ਤਰ੍ਹਾਂ ਆਪਣੀਆਂ ਫਸਲਾਂ ਦਾ ਜਿਹੜਾ ਝਾੜ ਆ, ਸਬਜ਼ੀਆਂ ਦਾ ਝਾੜ ਆ ਜਿਹੜਾ, ਉਹ ਵੀ ਵਧਾ ਸਕਦੇ ਹਾਂ ਤੇ ਇਹ ਆਰਗੈਨਿਕ ਤਰੀਕਾ ਆਪਣੇ ਆਪਾਂ ਫਲਦਾਰ ਬੂਟਿਆਂ ਤੇ ਹੀ ਵਰਤ ਸਕਦੇ ਹਾਂ ਜੀ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਸਰੋਂ ਦੀ ਖਲ ਆ ਜੀ। ਆਪਾਂ ਇਸ ਨਾਲ ਅੱਜ ਤੁਹਾਨੂੰ ਦੱਸਾਂਗੇ ਕਿ ਕਿਵੇਂ ਆਪਾਂ ਫਲਦਾਰ ਬੂਟਿਆਂ ਤੇ ਇਹਦੀ ਵਰਤੋਂ ਕਰ ਸਕਦੇ ਹਾਂ। ਇਸ 'ਚ ਆਪਾਂ ਅੱਧਾ ਕਿਲੋ ਖਲ ਸੀਗੀ ਜੀ, ਆਪਾਂ 5 ਲੀਟਰ ਇਸ 'ਚ ਪਾਣੀ ਪਾਤਾ। ਇਸ 'ਚ ਕੁਝ ਤੱਤ ਹੁੰਦੇ ਨੇ ਜਿਹੜੀ ਆਪਣੀਆਂ ਸਬਜ਼ੀਆਂ ਤੇ ਆਪਣੇ ਫਲਦਾਰ ਬੂਟਿਆਂ ਲਈ ਬਹੁਤ ਜ਼ਰੂਰੀ ਹੁੰਦੇ ਨੇ ਜੀ। ਇਹ 'ਚ ਆਪਾਂ ਅੱਧਾ ਕਿਲੋ ਖਲ ਪਾਈ ਹੈ, ਇਹ 5 ਲੀਟਰ ਪਾਣੀ ਹੈ ਜੀ। ਉਸ ਤੋਂ ਬਾਅਦ ਇਸ ਦਾ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਘੋਲ ਕਰ ਲੈਣਾ ਜੀ ਚੰਗੀ ਤਰ੍ਹਾਂ। ਇਸ 'ਚ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਆਪਾਂ ਫਲਦਾਰ ਬੂਟਿਆਂ 'ਚ ਇਹਦੀ ਕਿੰਨੀ ਡੋਜ਼ ਪਾਉਣੀ ਆ ਤੇ ਆਪਣੀਆਂ ਸਬਜ਼ੀ ਦੀਆਂ ਬੇਲਾਂ ਤੇ ਆਪਾਂ ਇਹਦੀ ਕਿੰਨੀ ਡੋਜ਼ ਪਾ ਸਕਦੇ ਹਾਂ, ਕਿਉਂਕਿ ਜੇ ਆਪਾਂ ਨੂੰ ਸਹੀ ਮਾਤਰਾ ਦਾ ਪਤਾ ਹੋਊਗਾ ਜੀ, ਆਪਾਂ ਫੇਰ ਹੀ ਮੰਨ ਲਓ ਆਪਣਾ ਵਧੀਆ ਰਿਜ਼ਲਟ ਇਸ ਤੋਂ ਲੈ ਸਕਦੇ ਹਾਂ। ਜੇ ਆਪਾਂ ਨੂੰ ਸਹੀ ਮਾਤਰਾ ਦਾ ਪਤਾ ਹੀ ਨਹੀਂ ਹੋਊਗਾ ਤਾਂ ਆਪਾਂ ਇਹਦਾ ਰਿਜ਼ਲਟ ਵੀ ਜਿਹੜਾ ਉਹ ਸਹੀ ਨਹੀਂ ਲੈ ਸਕਾਂਗੇ ਜੀ। ਜਿਵੇਂ ਆਪਾਂ ਫਲਦਾਰ ਬੂਟਿਆਂ 'ਚ ਇਹਦੀ ਡੋਜ਼ ਅਲੱਗ ਪੈਂਦੀ ਆ, ਜੇ ਆਪਾਂ ਬੇਲਾਂ 'ਤੇ ਇਹਨੂੰ ਪਾਉਣਾ ਤਾਂ ਬੇਲਾਂ 'ਤੇ ਇਹਦੀ ਜਿਹੜੀ ਡੋਜ਼ ਆ ਉਹ ਅਲੱਗ ਪੈਣੀ ਹੈ ਜੀ। ਇਹ ਆਪਾਂ ਅੱਧਾ ਕਿਲੋ ਖਲ ਸੀਗੀ ਜੀ, 5 ਲੀਟਰ ਪਾਣੀ ਸੀਗਾ। ਜੇਕਰ ਆਪਾਂ ਜ਼ਿਆਦਾ ਘੋਲ ਤਿਆਰ ਕਰਨਾ ਤਾਂ ਆਪਾਂ ਇਸ 'ਚ 1 ਕਿਲੋ ਖਲ ਪਾ ਸਕਦੇ ਹਾਂ ਤੇ 10 ਲੀਟਰ ਪਾਣੀ ਪਾਉਣਾ। ਉਸ ਤੋਂ ਬਾਅਦ ਜਦੋਂ ਤਿਆਰ ਹੋਏ ਇਹ 'ਚ ਹੋਰ ਪਾਣੀ ਵੀ ਪਾਵਾਂਗੇ ਜੀ, ਇਹ ਘੋਲ ਆ ਜਿਹੜਾ ਉਹ ਹੋਰ ਵੀ ਜ਼ਿਆਦਾ ਵਧੂਗਾ ਇਸ ਤੋਂ। ਜੇਕਰ ਆਪਾਂ ਛੋਟੀ ਬਗੀਚੀ ਲਈ ਤਿਆਰ ਕਰਨਾ ਤਾਂ ਆਪਾਂ ਇਸ ਨੂੰ 100 ਗ੍ਰਾਮ ਆ ਜਿਹੜੀ ਖਲ ਲੈ ਸਕਦੇ ਹਾਂ ਜੀ, ਉਸ 'ਚ 1 ਲੀਟਰ ਪਾਣੀ ਪਾਉਣਾ ਆਪਾਂ, ਜਿਹਦੇ ਨਾਲ ਆਪਾਂ ਛੋਟੇ ਪੱਧਰ ਤੇ ਆਪਣਾ ਜਿਹੜਾ ਘੋਲ ਆ ਉਹ ਤਿਆਰ ਕਰ ਸਕਦੇ ਹਾਂ ਘਰ ਦੀ ਬਗੀਚੀ ਵਾਸਤੇ। ਇਹਨੂੰ ਜਦੋਂ ਆਪਾਂ ਲੰਘਦੇ ਹਾਂ, ਮੰਨ ਲਓ ਆਪਾਂ ਇਹਦਾ ਘੋਲ ਦੇ ਇੱਕ ਦੋ ਵਾਰ ਆਪਾਂ ਨੂੰ ਜ਼ਰੂਰ ਹਿਲਾਓ ਜੀ ਇਸ ਨੂੰ, ਤਾਂ ਕਿ ਜਿਹੜਾ ਘੋਲ ਆ ਉਹ ਵਧੀਆ ਬਣ ਸਕੇ। ਜੇਕਰ ਆਪਾਂ ਇਸ ਨੂੰ ਗਰਮੀਆਂ 'ਚ ਤਿਆਰ ਕਰ ਰਹੇ ਹਾਂ ਘੋਲ ਨੂੰ ਜੀ, ਤਾਂ ਇਸ ਨੂੰ ਛਾਵੇਂ ਜ਼ਰੂਰ ਰੱਖੋ ਤੇ ਆਪਾਂ 4 ਤੋਂ 5 ਦਿਨਾਂ ਜਿਹੜਾ ਇਹ ਘੋਲ ਐਵੇਂ ਹੀ ਰੱਖਣਾ। ਇਸ ਨੂੰ ਰੋਜ਼ ਆਪਣੇ ਜਿਹੜਾ ਖਲ ਦਾ ਘੋਲ ਇੱਕ ਦੋ ਵਾਰ ਆਪਾਂ ਡੰਡੇ ਨਾਲ ਰੋਜ਼ ਹਿਲਾਉਣਾ ਜੀ ਇਸ ਨੂੰ। ਜੇਕਰ ਸਰਦੀਆਂ ਸਮਾਂ ਚੱਲ ਰਿਹਾ ਤਾਂ ਆਪਾਂ ਇਸ ਨੂੰ 8 ਦਿਨਾਂ ਬਾਅਦ ਵਰਤਾਂਗੇ, ਜੇਕਰ ਗਰਮੀਆਂ ਦਾ ਸਮਾਂ ਤਾਂ 4 ਤੋਂ 5 ਦਿਨਾਂ ਬਾਅਦ ਇਹਦੀ ਵਰਤੋਂ ਕਰਾਂਗੇ ਜੀ। ਸਰਦੀਆਂ 'ਚ ਵੀ ਆਪਾਂ ਇਹਨੂੰ ਇੱਕ ਦੋ ਵਾਰ ਜ਼ਰੂਰ ਜਿਹੜਾ ਆਪਣਾ ਘੋਲ ਇਹਨੂੰ ਹਿਲਾਉਣਾ, ਤਾਂ ਕਿ ਜਿਹੜੇ ਖਲ ਦੇ ਸਾਰੇ ਤੱਤ ਨੇ ਉਹ ਪਾਣੀ 'ਚ ਘੁਲ ਸਕਣ ਜੀ ਤੇ ਆਪਣਾ ਕੰਮ ਵੀ ਜਿਹੜਾ ਉਹ ਵਧੀਆ ਕਰ ਸਕਣ। ਚਲੋ, 4 ਤੋਂ 5 ਦਿਨ ਬਾਅਦ ਘੋਲ ਜਮਾ ਇਸ ਤਰ੍ਹਾਂ ਦਾ ਤਿਆਰ ਹੋ ਜਾਊਗਾ ਜੀ, ਜਮਾ ਸਾਰੇ ਤੱਤ ਆ ਜਿਹੜੇ ਉਹ ਪਾਣੀ 'ਚ ਮਿਲ ਜਾਣਗੇ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਜੀ, ਪਹਿਲਾਂ ਇਸ 'ਚ ਅੱਧਾ ਕਿਲੋ ਖਲ ਸੀ, 5 ਲੀਟਰ ਪਾਣੀ ਪਾਇਆ ਸੀ। ਉਸ ਤੋਂ ਬਾਅਦ ਆਪਾਂ ਇਸ 'ਚ 7 ਤੋਂ 7.5 ਲੀਟਰ ਪਾਣੀ ਫੇਰ ਪਾ ਦੇਣਾ ਜੀ।
ਤੇ ਆਪਣੇ ਡੰਡੇ ਨੂੰ ਦੁਬਾਰਾ ਫੇਰ ਚੰਗੀ ਤਰ੍ਹਾਂ ਆਪਣੀ ਖਲ 'ਚ ਫੇਰ ਦੇਣਾ ਤਾਂ ਕਿ ਚੰਗੀ ਤਰ੍ਹਾਂ ਇਹ ਘੁਲ ਸਕੇ ਜੀ, ਤੇ ਜਿਹੜੇ ਸਾਰੇ ਤੱਤ ਆ ਉਹ ਇਹ 'ਚ ਰਚ ਜਾਣ, ਤਾਂ ਕਿ ਆਪਣਾ ਜਿਹੜਾ ਕੰਮ ਆ ਸਬਜ਼ੀ ਤੇ ਉਹ ਵੀ ਇਹ ਵਧੀਆ ਕਰ ਸਕੇ ਜੀ। ਹੁਣ ਮੈਂ ਤੁਹਾਨੂੰ ਦੱਸਦਾ ਜੀ ਆਪਾਂ ਇਹਦੀ ਡੋਜ਼ ਦੀ ਕਿੰਨੀ ਵਰਤੋਂ ਕਰਨੀ ਆ। ਇਹਦੀ ਵਰਤੋਂ ਫਲਦਾਰ ਬੂਟਿਆਂ ਤੇ ਅਲੱਗ ਡੋਜ਼ ਹੈ ਜੀ, ਜੇ ਆਪਾਂ ਸਬਜ਼ੀਆਂ ਤੇ ਕਰਨੀ ਆ ਉਸ ਦੀ ਅਲੱਗ ਡੋਜ਼ ਆ। ਇਹ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਕਿੰਨੀ ਡੋਜ਼ ਆ ਜਿਹੜੀ ਫਲਦਾਰ ਬੂਟਿਆਂ ਤੇ ਪਾਉਣੀ ਆ, ਕਿੰਨੀ ਡੋਜ਼ ਆਪਣੀ ਬੇਲ ਵਾਲੀਆਂ ਸਬਜ਼ੀਆਂ ਤੇ ਪਾਉਣੀ ਆ। ਇਹ ਡੱਬਾ ਪੂਰੇ 1 ਲੀਟਰ ਦਾ ਹੈ। ਜੇਕਰ ਤਾਂ ਆਪਣਾ ਬੂਟਾ ਹੈਗਾ 1 ਤੋਂ 2 ਸਾਲ ਦਾ ਜੀ, ਤਾਂ ਆਪਾਂ ਉਸ 'ਚ 100 ਤੋਂ 200 ml dose ਪਾਉਣੀ ਆ। ਜੇਕਰ ਆਪਣਾ ਬੂਟਾ ਪੂਰਾ ਵੱਡਾ ਹੈਗਾ, ਫਲ ਦੇ ਰਿਹਾ, ਤਾਂ ਆਪਾਂ ਉਸ 'ਚ ਇਹਨੂੰ 1 ਲੀਟਰ ਪਾਣੀ, 1 ਲੀਟਰ ਆ ਜਿਹੜੀ ਦੀ ਡੋਜ਼ ਉਸ ਨੂੰ ਦੇ ਸਕਦੇ ਹਾਂ। ਜਿਹੜਾ ਇਹ ਡੋਜ਼ ਦੇਣ ਦਾ ਤਰੀਕਾ ਜੀ ਫਲਦਾਰ ਬੂਟਿਆਂ ਨੂੰ, ਉਹ ਆਪਾਂ ਬਿਲਕੁਲ ਵੀ ਜੜ 'ਚ ਨਹੀਂ ਪਾਉਣਾ। ਜਿਹੜਾ ਜੜ ਦੇ ਆਸੇ-ਪਾਸੇ ਚਾਰ ਚੁਫੇਰਾ ਆਪਾਂ ਉਸ 'ਚ ਇਸ ਨੂੰ ਪਾਉਣਾ, ਸਿੱਧਾ ਆਪਾਂ ਮੁੱਢੀ 'ਚ ਨਹੀਂ ਇਹਦੀ ਜਿਹੜਾ ਵਰਤੋਂ ਆ ਉਹ ਨਹੀਂ ਕਰਨੀ ਜੀ। ਆਪਾਂ ਜੜ ਦੇ ਆਸੇ-ਪਾਸੇ ਇਸ ਨੂੰ ਚਾਰੇ ਪਾਸੇ 1 ਲੀਟਰ ਨਾਲ, ਲੀਟਰ ਆ ਜੋ ਆਪਣਾ ਖਲ ਦੇ ਘੋਲ ਦਾ, ਇਹਨੂੰ ਚਾਰੇ ਪਾਸੇ ਛਿੜਕਣਾ ਹੈ ਜੀ 1 ਲੀਟਰ ਨੂੰ। ਤੇ ਜੇਕਰ ਉਸ ਤੋਂ ਬਾਅਦ ਆਪਾਂ ਇਸ ਨੂੰ ਪਾਣੀ ਦੇ ਤਰੀਕੇ ਰਾਹੀਂ ਇਸ ਨੂੰ ਵਰਤਣਾ ਹੋਵੇ ਤਾਂ ਆਪਾਂ ਇਹਨੂੰ ਪਾਣੀ ਦੇ ਤਰੀਕੇ ਰਾਹੀਂ ਵਰਤ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਫਲਦਾਰ ਬੂਟਾ ਉਹਨੂੰ ਪਾਣੀ ਲਾ ਸਕਦੇ ਹਾਂ ਜੀ। ਜੇਕਰ ਆਪਾਂ ਪਾਣੀ 'ਚ ਇਹ ਪਾਉਣੀ ਆ ਤਾਂ 10 ਲੀਟਰ ਦੇ ਵਿੱਚ 1 ਲੀਟਰ ਜਿਹੜਾ ਪਾਣੀ ਆ ਉਹ ਆਪਾਂ ਪਾਉਣਾ ਹੈ ਜੀ। ਇਸ ਨੂੰ ਬੇਲਾਂ ਦੇ ਉੱਪਰ ਵਰਤਣਾ ਹੈ ਜੀ, ਤਾਂ ਆਪਾਂ ਬੇਲਾਂ ਦੇ ਉੱਪਰ ਸਿੱਧਾ ਇਸ ਤਰ੍ਹਾਂ ਨਹੀਂ ਛਿੜਕਿਆ ਕਰਨਾ ਇਸ ਦਾ, ਆਪਾਂ ਇਸ ਨੂੰ ਖਾਲੀਆਂ ਦੇ ਵਿੱਚ ਪਾਉਣਾ ਹੈ ਜੀ। ਜੇਕਰ ਆਪਣੀਆਂ 10 ਬੇਲਾਂ ਨੇ ਤਾਂ ਆਪਾਂ ਇਸ ਦੀ 700 ml ਤੋਂ ਲੈ ਕੇ 1 ਲੀਟਰ ਤੱਕ ਆ ਜਿਹੜੀ ਉਹ ਘੋਲ ਦੀ ਵਰਤੋਂ ਕਰ ਸਕਦੇ ਹਾਂ ਤੇ ਇਸ ਨੂੰ ਆਪਾਂ ਖਾਲੀਆਂ 'ਚ ਪਾ ਸਕਦੇ ਹਾਂ ਜੀ। ਉਸ ਤੋਂ ਬਾਅਦ ਆਪਾਂ ਪਾਣੀ ਦੀ ਵਰਤੋਂ ਕਰ ਸਕਦੇ ਹਾਂ ਤਾਂ ਕਿ ਜਿਹੜਾ ਆਪਣਾ ਇਹ ਘੋਲ ਆ ਉਹ ਪੂਰੀ ਤਰ੍ਹਾਂ ਆਪਣੀਆਂ ਬੱਲਾਂ ਦੇ ਵਿੱਚ ਜਾ ਸਕੇ, ਰਚ ਸਕੇ ਤੇ ਆਪਾਂ ਨੂੰ ਝਾੜ ਆ ਜਿਹੜਾ ਉਹ ਸਬਜ਼ੀ ਵਧੀਆ ਦੇ ਸਕੇ। ਜੇਕਰ ਆਪਾਂ ਇਸ ਦੀ ਵਰਤੋਂ ਦੀ ਗੱਲ ਕਰੀਏ ਕਿ ਆਪਾਂ ਇਸ ਦੀ ਜਿਹੜੀ ਦੁਬਾਰਾ ਵਰਤੋਂ ਕਿੰਨੇ ਦਿਨ, ਇਸ ਦੀ ਵਰਤੋਂ 20 ਤੋਂ 30 ਦਿਨਾਂ ਦੇ ਵਿੱਚ ਕਰਨੀ ਹੈ ਜੀ। ਤੇ ਦੂਸਰੀ ਗੱਲ, ਆਪਾਂ ਇਹਦਾ ਛਿੜਕਾਅ ਨਹੀਂ ਕਰਨਾ ਢੋਲੀ ਨਾਲ, ਆਪਾਂ ਇਸ ਨੂੰ ਸਿਰਫ ਪਾਣੀ ਰਾਹੀਂ ਦੇ ਸਕਦੇ ਹਾਂ। ਤੇ ਧੰਨਵਾਦ ਜੀ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਕਮੈਂਟ ਬਾਕਸ ਵਿੱਚ ਆਪਣੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਆਪਣੀ ਰਾਏ ਵੀ ਜ਼ਰੂਰ ਕਮੈਂਟ ਬਾਕਸ ਵਿੱਚ ਸਾਡੇ ਨਾਲ ਸਾਂਝੀ ਕਰਿਆ ਕਰੋ ਜੀ, ਤਾਂ ਕਿ ਸਾਨੂੰ ਵੀ ਤੁਹਾਡੇ ਕੋਲੋਂ ਕੁਝ ਸਿੱਖਣ ਨੂੰ ਮਿਲ ਸਕੇ ਜੀ। ਧੰਨਵਾਦ ਜੀ ਦੋਸਤੋ।